ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਜੀ ਨਾਲ ਆਪਣੀ ਇੱਕ ਹੋਰ ਕਵਿਤਾ ਸਾਂਝੀ ਕਰ ਰਿਹਾ ਹਾਂ, ਜਿਸ ਦੀ ਮੈਂ ਤਰੀਕ ਨਹੀਂ ਲਿਖ ਪਾਇਆ ਹਾਂ। ਆਓ ਆਪਾਂ ਕਵਿਤਾ ਸਾਂਝੀ ਕਰਦੇ ਹਾਂ। ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ, ਤੜਫਦੀ ਹੈ ਰੈਣ ਤੇਰਾ ਖ਼ਾਬ ਲੈ ਕੇ। ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ, ਤੜਫਦੀ ਹੈ ਰੈਣ ਤੇਰਾ ਖ਼ਾਬ ਲੈ ਕੇ। ਮੁਹੱਬਤ ਮੇਰੀ ਦਾ ਵਾਜਬ ਮੁੱਲ ਜੋ ਏ, ਸਾਰੇ ਦਾ ਸਾਰਾ ਹਿਸਾਬ ਲੈ ਕੇ। ਮੁਹੱਬਤ ਮੇਰੀ ਦਾ ਵਾਜਬ ਮੁੱਲ ਜੋ ਏ, ਸਾਰੇ ਦਾ ਸਾਰਾ ਹਿਸਾਬ ਲੈ ਕੇ। ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ, ਤੜਫਦੀ ਹੈ ਰੈਣ ਤੇਰਾ ਖ਼ਾਬ ਲੈ ਕੇ। ਪਾਉਣਾ ਗਲ ਲੱਗ ਕੇ ਦੁੱਖੜੇ ਮੈਂ ਰੋ ਲਏ, ਪਾਉਣਾ ਗਲ ਲੱਗ ਲੱਗ ਦੁੱਖੜੇ ਮੈਂ ਰੋ ਲਏ, ਰੁੱਖਾਂ ਵਾਂਗ ਆਪਣੇ ਜੇਰੇ ਵੀ ਸਿਉਂ ਲਏ। ਪਾਉਣਾ ਗਲ ਲੱਗ ਲੱਗ ਦੁੱਖੜੇ ਮੈਂ ਰੋ ਲਏ, ਰੁੱਖਾਂ ਵਾਂਗ ਆਪਣੇ ਜੇਰੇ ਵੀ ਸਿਉਂ ਲਏ। ਜੀ ਹੁੰਦਾ ਨਾ ਮੌਤ ਦਾ ਜਵਾਬ ਲੈ ਕੇ, ਜੀ ਹੁੰਦਾ ਨਾ ਮੌਤ ਦਾ ਜਵਾਬ ਲੈ ਕੇ, ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ। ਦੋ ਅੱਖੀਆਂ ਚੋਂ ਕਿੰਨੇ ਹੰਝੂ ਪੀਵਾਂਗੇ, ਦੋ ਅੱਖੀਆਂ ਚੋਂ ਕਿੰਨੇ ਹੰਝੂ ਪੀਵਾਂਗੇ, ਤਾਂਘ 'ਚ ਸਦਾ ਇੰਜ ਕਿੰਜ ਜੀਵਾਂਗੇ। ਦੋ ਅੱਖੀਆਂ ਚੋਂ ਕਿੰਨੇ ਹੰਝੂ ਪੀਵਾਂਗੇ, ਤਾਂਘ 'ਚ ਸਦਾ ਇੰਜ ਕਿੰਜ ਜੀਵਾਂਗੇ। ਮਰ ਜਾਣਾ ਕਿਧਰੇ ਅਜ਼ਾਬ ਲੈ ਕੇ, ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ। ਉਮਰਾਂ ਦੀ ਝੋਲੀ 'ਚ ਤੇਰੇ ਇੰਤਜ਼ਾਰ ਨੇ, ਤਿਰਹਾਏ ਹਾਂ ਬਸ, ਹਾਂ ਤਿਰਹਾਏ ਇੱਕ ਤੇਰੇ ਦੀਦਾਰ ਦੇ। ਉਮਰਾਂ ਦੀ ਝੋਲੀ 'ਚ ਤੇਰੇ ਇੰਤਜ਼ਾਰ ਨੇ, ਹਾਂ ਤਿਰਹਾਏ ਇੱਕ ਤੇਰੇ ਦੀਦਾਰ ਦੇ। ਥੱਕ ਗਏ ਆਂ ਹੌਕੇ ਬੇਹਿਸਾਬ ਲੈ ਕੇ, ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ, ਮੁੜ ਆ ਜ਼ਿੰਦਗੀ ਦੀ ਕਿਤਾਬ ਲੈ ਕੇ। ਧੰਨਵਾਦ ਜੀ।